ਲਓ ਜੀ, ਬਾਬਾ ਸੁਖਾਨੰਦ ਦੀ ਹੋ ਗਈ ਕਿਰਪਾ, ਮਨਾ ਕੇ ਸ਼੍ਰੀ ਗਣੇਸ਼ ਪਾਇਲਟ ਨੇ ਟੇਕ ਲਿਆ ਮੱਥਾ ਤੇ ਲੈਂਟਰ ਦਾ ਜਿਹੜਾ ਅੱਜ ਵੱਡਾ ਕੰਮ ਹੈ, ਉਹ ਬਾਬੇ ਦੀ ਕਿਰਪਾ ਨਾਲ ਤੇ ਬ੍ਰਾਹਮਣਾਂ ਦੇ ਆਸ਼ੀਰਵਾਦ ਨਾਲ ਇਹ ਸ਼ੁਰੂ ਹੋ ਗਿਆ। ਪ੍ਰਸ਼ਾਦ ਵੰਡ ਦਿੱਤਾ ਗਿਆ। ਤਾਂ ਸਾਰੇ ਜਣੇ ਅਰਦਾਸ ਕਰੋ ਵੀ ਭਗਵਾਨ ਸ਼੍ਰੀ ਪਰਸ਼ੂਰਾਮ ਦਾ ਮੰਦਿਰ ਹੈ ਜਿਹੜਾ, ਉਹ ਵਧੀਆ ਤਰੀਕੇ ਨਾਲ ਨੇਪਰੇ ਚੜ੍ਹ ਸਕੇ, ਕੋਈ ਵੀ ਕਮੀ ਘਾਟ ਨਾ ਰਹੇ। ਸਾਰੇ ਨਗਰ ਦਾ, ਬ੍ਰਾਹਮਣ ਭਾਈਚਾਰੇ ਦਾ ਵੱਡਾ ਸਹਿਯੋਗ ਹੈ ਇਸ ਦੇ ਵਿੱਚ। ਨਮਸਕਾਰ ਕਰਕੇ ਬਾਬਾ ਜੀ ਨੂੰ ਅਰਦਾਸ ਬੇਨਤੀ ਕਰਕੇ, ਧਿਆ ਕੇ, ਗਣੇਸ਼ ਮਨਾ ਕੇ। ਆਹ ਦੇਖ ਲਓ ਬਾਈ ਜਿਨ੍ਹਾਂ ਨੇ ਲੈਂਟਰ ਪਾਉਣਾ ਹੈ, ਇਹ ਵੀ ਪੂਰੀ ਮਰਯਾਦਾ ਨਾਲ ਹੱਥ ਜੋੜ ਕੇ ਦਾਤੇ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹੈ ਵੀ ਜਿਹੜਾ ਅਸੀਂ ਇਹ ਕੰਮ ਸ਼ੁਰੂ ਕੀਤਾ ਹੈ, ਸਾਡਾ ਇਹ ਕੰਮ ਬਿਲਕੁਲ ਸਹੀ ਤਰੀਕੇ ਨਾਲ ਨੇਪਰੇ ਚੜ੍ਹੇ। ਲਓ, ਮੁੰਡਾ ਹੁਣ ਆਪਣਾ ਹੈਂਡਲ ਮਾਰ ਰਿਹਾ ਪਾਇਲਟ। ਸਾਰੇ ਜਾਣੇ ਬੋਲੋ, ਭਗਵਾਨ ਸ਼੍ਰੀ ਪਰਸ਼ੂਰਾਮ ਕੀ,
ਬਾਬਾ ਸੁਖਾਨੰਦ ਜੀ ਮਹਾਰਾਜ ਕੀ ਜੈ,
ਭਗਵਾਨ ਸ਼੍ਰੀ ਜੈਕਾਰਾ ਸ਼ੇਰਾਂ ਵਾਲੀ ਦਾ, ਮਾਤਾ ਦਾਤੀ ਕੀ, ਬਾਬਾ ਸੁਖਾਨੰਦ ਕੀ, ਬਾਬਾ ਇੰਦਰਦਾਸ ਕੀ, ਬਾਬਾ ਬਲਵੰਤ ਮੁਨੀ ਕੀ, ਬਾਬਾ ਦਰਸ਼ਨ ਮੁਨੀ ਕੀ, ਬਾਬਾ ਨੌਵੀਂ ਦਾਸ ਕੀ, ਆਪਣੇ ਆਪਣੇ ਗੁਰੂ ਮਹਾਰਾਜ ਕੀ। ਵਧਾਈਆਂ। ਹੋਰ ਠੀਕ ਹੈ? ਵਧੀਆ ਜੀ। ਯਾਰ, ਮੇਰਾ ਪੇਜ ਸੈੱਟ ਕਰ ਦੇ, ਕਿਤੇ ਮੇਰੀ ਰੀਲ ਬੰਦ ਹੋ ਗਈ ਯਾਰ। ਵਾਹਵਾ ਟਾਈਮ ਦੀ ਬੰਦ ਹੋਈ, ਸ਼ੋਅ ਹੀ ਨਹੀਂ ਕਰਦੀ ਭੈਣ। ਕਨੌਦੇ ਕਿਆ ਤੇ ਪਿਆ।
ਮੈਂ ਬਣਾਉਣਾ, ਤੁਸੀਂ ਬੋਲੋ, ਫੇਰ ਸਵਾਦ ਆਉਂਦਾ। ਕੈਮਰਾਮੈਨ ਅੱਡ ਹੋਵੇ ਨਾ।
ਮੈਂ ਨਾਲ ਬੋਲੀ ਵੀ ਜਾਂਦਾ।
ਨਾ, ਤੁਸੀਂ ਬੋਲੋ, ਮੈਂ ਮੋਬਾਈਲ ਫੜਦਾ।
ਲੈ।
ਹਾਂ, ਬੋਲੋ ਹੁਣ। ਉਹ ਰੱਖੋ ਇੱਕ ਸਪੀਕਰ ਜਿਹਾ।
ਬਾਬਾ ਸੁਖਾਨੰਦ ਦੀ ਅਪਾਰ ਕਿਰਪਾ ਨਾਲ ਅੱਜ ਜੋ ਭਗਵਾਨ ਸ਼੍ਰੀ ਪਰਸ਼ੂਰਾਮ ਮੰਦਰ ਦਾ ਲੈਂਟਰ ਹੈ, ਉਹ ਸ਼ੁਰੂ ਹੋ ਚੁੱਕਿਆ ਹੈ। ਸਾਰੇ ਬ੍ਰਾਹਮਣ ਭਾਈਚਾਰੇ ਵੱਲੋਂ ਅਰਦਾਸ ਬੇਨਤੀ ਕਰਕੇ ਬਾਬਾ ਸੁਖਾਨੰਦ ਜੀ ਦੇ ਚਰਨਾਂ ਦੇ ਵਿੱਚ ਲੈਂਟਰ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਸਾਰੇ ਲੇਬਰ ਵਾਲਿਆਂ ਨੇ, ਬ੍ਰਾਹਮਣ ਭਾਈਚਾਰੇ ਨੇ ਲੰਗਰ ਪ੍ਰਸ਼ਾਦਾ ਛਕ ਲਿਆ। ਹੁਣ 2 ਘੰਟਿਆਂ ਦੇ ਵਿੱਚ ਇਹ ਸਾਰਾ ਲੈਂਟਰ ਹੈ ਜਿਹੜਾ ਮੁਕੰਮਲ ਹੋ ਜਾਊਗਾ। ਵੱਡੀ ਗਿਣਤੀ ਵਿੱਚ ਬ੍ਰਾਹਮਣ ਭਾਈਚਾਰਾ ਅੱਜ ਇੱਥੇ ਪਹੁੰਚਿਆ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਅਸੀਂ ਸਾਰਿਆਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਆਪਦੇ ਵਿੱਤ ਮੁਤਾਬਕ ਇਸ ਜੱਗ ਵਿੱਚ ਹਿੱਸਾ ਪਾਓ, ਕਿਉਂਕਿ ਬਹੁਤ ਵੱਡਾ ਪ੍ਰੋਜੈਕਟ ਹੈ ਇਹ। ਭਗਵਾਨ ਸ਼੍ਰੀ ਪਰਸ਼ੂਰਾਮ ਦਾ ਮੰਦਿਰ ਨੇੜੇ ਤੇੜੇ ਨਹੀਂ ਹੈ, ਜੋ ਕਿ ਤਪਾ ਮੰਡੀ ਦੇ ਵਿੱਚ ਬਾਬਾ ਮੱਟ ਦੀ ਕੰਧ ਨਾਲ ਕੰਧ ਸਾਂਝੀ ਕਰਕੇ ਬਣ ਰਿਹਾ ਹੈ। ਸੋ ਅਰਦਾਸ ਬੇਨਤੀ ਕਰਦੇ ਹਾਂ ਕਿ ਜੋ ਇਹ ਮੰਦਿਰ ਦਾ ਕੰਮ ਵਿੱਢਿਆ ਗਿਆ ਹੈ, ਇਹ ਨਿਰਵਿਘਨ ਸਫਲਤਾਪੂਰਵਕ ਨੇਪਰੇ ਚੜ੍ਹੇ। ਜੈ ਭਗਵਾਨ ਪਰਸ਼ੂਰਾਮ ਜੀ। ਹਾਂ, ਪ੍ਰਵੀਨ ਜੀ ਗੱਲ ਕਰਨਗੇ ਹੁਣ। ਹਾਂ ਜੀ।
ਰਾਮ ਰਾਮ ਜੀ, ਸਾਰੇ ਬ੍ਰਾਹਮਣ ਭਾਈਚਾਰੇ ਨੂੰ ਬਹੁਤ ਬਹੁਤ ਵਧਾਈਆਂ। ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ ਮੰਦਿਰ ਬਣ ਰਿਹਾ, ਲੈਂਟਰ ਤਿਆਰ ਹੈ ਜੀ। ਵੱਧ ਤੋਂ ਵੱਧ ਸਹਿਯੋਗ ਦੇ ਕੇ ਪੁੰਨ ਦੇ ਭਾਗੀ ਬਣੋ ਤੇ ਇੱਥੇ ਆ ਕੇ ਲੰਗਰ 'ਚ ਸਾਰੇ ਬ੍ਰਾਹਮਣਾਂ ਨੂੰ ਬੇਨਤੀ ਹੈ ਵੀ ਇੱਥੇ ਆ ਕੇ ਦਰਸ਼ਨ ਦਿਓ ਜੀ ਤੇ ਭਗਵਾਨ ਦਾ ਕਾਰਜ ਜੋ ਕਿ ਨੇਪਰੇ ਚੜ੍ਹ ਸਕੇ।
ਓਕੇ। ਜੈ ਬਾਬਾ ਸੁਖਾਨੰਦ ਜੀ। ਤੁਹਾਡੇ ਆਸ਼ੀਰਵਾਦ ਨਾਲ, ਤੁਹਾਡੀ ਕਿਰਪਾ ਦੇ ਨਾਲ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਮੰਦਿਰ ਦਾ ਅੱਜ ਵੱਡਾ ਲੈਂਟਰ ਹੈ ਜੋ ਸਾਰਿਆਂ ਨੂੰ ਉਹ ਸ਼ੁਰੂ ਕੀਤਾ ਗਿਆ ਹੈ। ਤੁਹਾਡੇ ਆਸ਼ੀਰਵਾਦ ਨਾਲ। ਆਪਣਾ ਆਸ਼ੀਰਵਾਦ ਬਣਾਈ ਰੱਖਿਓ। ਸਾਰਾ ਕਾਰਜ ਹੈ ਜੋ ਸਫਲਤਾਪੂਰਵਕ ਨੇਪਰੇ ਚੜ੍ਹੇ। ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ ਮੰਦਿਰ ਹੈ ਜੋ ਵਧੀਆ ਤਰੀਕੇ ਨਾਲ ਇਹ ਤਪਾ ਦੇ ਵਿੱਚ ਬਣ ਜਾ ਰਿਹਾ ਹੈ। ਨੇੜੇ ਤੇੜੇ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ ਮੰਦਿਰ ਨਹੀਂ ਹੈ, ਜੋ ਕਿ ਬ੍ਰਾਹਮਣ ਸਮਾਜ ਵੱਲੋਂ ਨਗਰ ਦੇ ਪੂਰਨ ਸਹਿਯੋਗ ਨਾਲ ਇਹ ਕੰਮ ਚੱਲ ਰਿਹਾ ਹੈ, ਜਿਸ ਦੇ ਵਿੱਚ ਸ਼ਹਿਰ ਨਿਵਾਸੀਆਂ ਦਾ, ਮੰਡੀ ਨਿਵਾਸੀਆਂ ਦਾ, ਪਿੰਡ ਨਿਵਾਸੀਆਂ ਦਾ, ਦੂਰ ਦੁਰਾਡੇ ਤੋਂ ਸੰਗਤਾਂ ਦਾ ਵੱਡਾ ਸਹਿਯੋਗ ਹੈ। ਬਿਲਕੁਲ ਬਾਬਾ ਮੱਟ ਜੀ ਦੇ ਨਾਲ ਹੈ ਇਹ ਮੰਦਿਰ। ਬਹੁਤ ਹੀ ਵਧੀਆ ਲੋਕੇਸ਼ਨ ਹੈ, ਵਿਊ ਹੈ। ਜਿਵੇਂ ਕਿ ਤੁਹਾਨੂੰ ਦੱਸ ਦਈਏ, ਪਰਸੋਂ ਸਾਡੇ ਮਿੱਤਰ ਸ਼੍ਰੀ ਸੁਨੀਲ ਕੁਮਾਰ ਗੋਇਲ ਅਮਰੀਕਾ ਵਾਲੇ, ਜੋ ਬਨਾਰਸੀ ਦਾਸ ਸ਼ੰਕਰ ਲਾਲ ਕਮਿਸ਼ਨ ਏਜੰਟ ਦੇ ਭਾਣਜੇ ਨੇ, ਅਮਰੀਕਾ ਰਹਿੰਦੇ ਨੇ, ਉਹਨਾਂ ਵੱਲੋਂ 1 ਲੱਖ ਰੁਪਈਆ ਮੰਦਰ ਨੂੰ ਦਾਨ ਦਿੱਤਾ ਹੈ। ਇਸ ਲਈ ਇਸ ਦਾਨ ਦੇ ਵਿੱਚ ਵੱਡਾ ਸਹਿਯੋਗ ਜਸਪਾਲ ਗੋਲਡੀ ਬਿਆਸ ਦਾ ਹੈ ਕਿਉਂਕਿ ਉਹਨਾਂ ਦੀ ਪ੍ਰੇਰਨਾ ਸਦਕਾ ਸੁਨੀਲ ਕੁਮਾਰ ਗੋਇਲ ਅਮਰੀਕਾ ਵੱਲੋਂ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਮੰਦਰ ਨੂੰ ਲੱਖ ਰੁਪਈਆ ਦਾਨ ਦਿੱਤਾ ਹੈ। ਅਸੀਂ ਸਮੂਹ ਬ੍ਰਾਹਮਣ ਭਾਈਚਾਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਜ਼ਰੀ ਜ਼ਰੂਰ ਦਿਆ ਕਰੋ। ਕਈ ਵਾਰੀ ਕੋਈ ਰਾਏ ਹੁੰਦੀ ਹੈ, ਰਾਏ ਦੇਣੀ ਲੈਣੀ ਹੁੰਦੀ ਹੈ, ਤਾਂ ਇਸ ਲਈ ਗੇੜਾ ਜ਼ਰੂਰ ਮਾਰਿਆ ਕਰੋ। ਤੁਹਾਨੂੰ ਥੱਲੇ ਵੀ ਦਿਖਾ ਦਿੰਦੇ ਆ। ਇਹ ਮਿਸਤਰੀ ਸਾਹਿਬ ਨੇ ਜਿਨ੍ਹਾਂ ਦਾ ਦੇਖ ਰੇਖ 'ਚ ਕੰਮ ਚੱਲ ਰਿਹਾ। ਕੀ ਨਾਮ ਹੈ ਮਿਸਤਰੀ ਤੁਹਾਡਾ?
ਹੈਪੀ ਹੈ ਜੀ।
ਹੈਪੀ, ਕਿਹੜਾ ਪਿੰਡ ਹੈ?
ਤਪੇ ਜੀ।
ਤਪੇ ਤੋਂ ਹੀ ਹੈ ਹੈਪੀ ਮਿਸਤਰੀ। ਬਹੁਤ ਵੱਡਾ ਕਾਰਜ ਕਰ ਰਹੇ ਨੇ ਇਹ। ਇਹ ਆਮ ਮਿਸਤਰੀ ਦੇ ਵੱਸ ਦੀ ਗੱਲ ਵੀ ਹੈ ਨਹੀਂ। ਚਲੋ ਬਾਬਾ ਸੁਖਾਨੰਦ ਜੀ ਇਹ 'ਤੇ ਵੀ ਕਿਰਪਾ ਬਣਾਈ ਰੱਖਣ। ਆ ਸਾਰਾ ਤੁਹਾਨੂੰ ਅਸੀਂ ਵਿਊ ਦਿਖਾ ਰਹੇ ਹਾਂ। ਬਹੁਤ ਹੀ ਨੌਜਵਾਨ ਮੁੰਡੇ ਨੇ, ਮਿਹਨਤ ਕਰ ਰਹੇ ਨੇ ਜੋ। ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰਿਓ। ਪੂਰੀ ਮੰਦਰ ਦੀ ਲੈਂਟਰ ਦੀ ਕਾਰ ਸੇਵਾ ਚੱਲ ਰਹੀ ਹੈ। ਇੱਧਰ ਸਾਡੇ ਬਿਜਲੀ ਮਕੈਨਿਕ ਵੀ ਆਪਣੀਆਂ ਪਾਈਪਾਂ ਪਾ ਰਹੇ ਨੇ। ਸਾਰਾ ਕੰਮ ਹੀ ਲੈਂਟਰ ਦੇ ਵਿੱਚ ਬਿਜਲੀ ਦੀਆਂ ਪਾਈਪਾਂ ਦਾ ਹੁੰਦਾ ਹੈ।